ਇਹ ਕਹਿਣ ਰਿਹਾ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
ਤੇ ਕੋਸ਼- ਕੋਸ਼ਿਸ਼ ਕੀਤੀ ਜਾ ਰਹੀ ਸਰ? ਤੇ ਕਿੰਨਾ ਫੁੱਟ ਉੱਚਾ ਜੀ ਟਾਵਰ?
ਹਾਂ ਹਾਂ। ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
ਚਾਲੀ ਫੁੱਟ ਤੋਂ ਵੱਧ।
ਚਾਲੀ ਪੰਜਾਹ ਫੁੱਟ ਹੋਏਗਾ ਮੈਨੂੰ।
ਕੀ ਮਸਲਾ ਕਹਿੰਦਾ ਮੇਰੀ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ। ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਉੱਚੇ ਦਾ ਟਾਵਰ ਕੀ ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲ ਦੇ ਸਟੇਸ਼ਨ, ਰੇਲਵੇ ਸਟੇਸ਼ਨ ਧਾਰੀਵਾਲ।
ਰੇਲਵੇ ਦਾ।
ਹੂੰ।
ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਦੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ।
ਕਿਹੜੀ ਜਗ੍ਹਾ ਜੀ?
ਹਾਂਜੀ, ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਕਿਹੜੀ ਜਗ੍ਹਾ ਜੀ ਇੱਥੇ ਟਾਵਰ?